ਅਮਨਸ਼ੇਰ ਸਿੰਘ ਜੀ ਸ਼ੈਰੀ ਕਲਸੀ, ਉਹਨਾਂ ਦੇ ਨਾਲ ਹਲਕਾ ਦੀਨਾਨਗਰ ਤੋਂ ਹਲਕਾ ਇੰਚਾਰਜ
ਅੱਜ ਸਾਡੀ ਪਾਰਟੀ ਵਿੱਚ ਸ਼ਾਮਲ ਹੋਏ ਹਨ। ਇਹਨਾਂ ਦਾ ਬਹੁਤ ਬਹੁਤ ਸਵਾਗਤ ਹੈ।
ਸਮਝ ਆ ਗਈ ਆ ਕਿ ਅੱਜ ਲੋਕ ਸਾਰੇ ਸਾਰੇ ਪੰਜਾਬ ਦੇ ਜਿਹੜੇ ਲੋਕ ਨੇ, ਆਮ ਆਦਮੀ ਪਾਰਟੀ ਨਾਲ ਚੱਲ ਰਹੇ ਨੇ। ਅਗਲੀ ਗੱਲ ਜਿਹੜੀ ਸਰਦਾਰ ਭਗਵੰਤ ਸਿੰਘ ਮਾਨ ਨੇ ਉਹਨਾਂ ਕੀਤੀ ਹੈ।
ਸਰ, ਇੱਧਰ ਵੇਖ ਕੇ ਜੀ ਸਰ।
ਦੇਖਿਓ ਸਰ ਦੇ ਸਾਹਮਣੇ।
ਸਾਹਮਣੇ ਲੋਕਾਂ ਨੂੰ, ਲੋਕਾਂ ਨੂੰ ਹੱਥ ਜੋੜ ਦੋ ਜਰਾ।
ਸ਼ੈਰੀ ਕਲਸੀ ਜਿੰਦਾਬਾਦ! ਸ਼ੈਰੀ ਕਲਸੀ! ਆਮ ਆਦਮੀ ਪਾਰਟੀ ਜਿੰਦਾਬਾਦ! ਸ਼ੈਰੀ ਕਲਸੀ।
ਤੁਹਾਡੀ ਇੱਕ ਵੋਟ ਪਾਈ ਨਾਲ ਜਿਹੜਾ ਤੁਹਾਡਾ ਸੰਸਦ ਮੈਂਬਰ ਬਣ ਕੇ ਜਾਣਾ ਅਮਰਸ਼ੇਰ ਸਿੰਘ ਸ਼ੈਰੀ ਕਲਸੀ, ਉਹ ਤੁਹਾਡੀ ਇੱਕ ਇੱਕ ਵੋਟ ਨਾਲ ਬਣ ਕੇ ਉਹਨੇ ਤੁਹਾਡੀ ਸੰਸਦ ਤੋਂ ਤੁਹਾਡੀ ਆਵਾਜ਼ ਚੁੱਕਣੀ ਹੈ।